ਬੁਰਾ ਵਕਤ ਜਦੋਂ ਕਹਿੰਦੇ ਆਣ ਪੈਂਦਾ, ਸੱਪ ਰੱਸੀਆਂ ਦੇ ਬਣ ਬਣ ਡੱਸ ਜਾਂਦੇ, ਆਪਣੇ ਹੀ ਆਪਣਿਆਂ ਤੋਂ ਕਹਿੰਦੇ ਪਾਸਾ ਉਦੋਂ ਵੱਟ ਜਾਂਦੇ। ਇਹ ਕਿਸੇ ਸ਼ਾਇਰ ਨੇ ਜੋ ਗੱਲ ਕਹੀ ਹੈ, ਉਹ ਬਿਲਕੁਲ ਸਤੀਸ਼ ਕੋਲ ਜੀ ਦੀ ਜ਼ਿੰਦਗੀ ਦੇ ਉੱਤੇ ਬਿਲਕੁਲ ਬਰਾਬਰ ਢੁੱਕਦੀ ਹੈ। ਅੱਜ ਅਸੀਂ ਉਸ ਲੈਜੈਂਡਰੀ ਅਭਿਨੇਤਾ ਦੀ ਗੱਲਬਾਤ ਕਰਾਂਗੇ, ਜਿਨ੍ਹਾਂ ਨੇ ਹਿੰਦੀ ਸਿਨੇਮਾ ਅਤੇ ਪੰਜਾਬੀ ਸਿਨੇਮਾ ਨੂੰ ਕੁੱਲ ਮਿਲਾ ਕੇ ਤਿੰਨ ਸੌ ਤੋਂ ਵੱਧ ਫਿਲਮਾਂ ਦਿੱਤੀਆਂ ਅਤੇ ਸਾਰੀਆਂ ਫਿਲਮਾਂ ਹੀ ਉਹਨਾਂ ਦੀਆਂ ਸੁਪਰ ਡੂਪਰ ਹਿੱਟ ਰਹੀਆਂ ਨੇ। ਆਓ ਸਤੀਸ਼ ਕੋਲ ਜੀ ਦੀ ਜ਼ਿੰਦਗੀ ਬਾਰੇ ਗੱਲਬਾਤ ਕਰਾਂਗੇ ਕਿ ਕਿੱਥੇ ਉਹਨਾਂ ਦਾ ਜਨਮ ਹੋਇਆ ਅਤੇ ਆਖਰੀ ਸਾਹ ਉਹਨਾਂ ਨੇ ਕਿੱਥੇ ਲਏ ਅਤੇ ਕਿਵੇਂ ਉਹਨਾਂ ਨੇ ਅਰਸ਼ਾਂ ਤੋਂ ਫਰਸ਼ਾਂ ਤੱਕ ਦਾ ਸਫ਼ਰ ਤੈਅ ਕੀਤਾ। ਕਿਸੇ ਸਮੇਂ ਲਗਜ਼ਰੀ ਲਾਈਫ ਜੀਣ ਵਾਲੇ ਸਤੀਸ਼ ਕੋਲ ਜੀ ਨੇ ਕੀ ਕੀ ਦੁੱਖ ਇਹਨਾਂ ਸਮਿਆਂ ਦੇ ਵਿੱਚ ਹੰਢਾਏ। ਸਾਡੇ ਨਾਲ ਸਾਡੀ ਵੀਡੀਓ ਵਿੱਚ ਜੁੜੇ ਰਹੋ। ਅਸੀਂ ਆਪਣੇ ਚੈਨਲ 'ਤੇ ਅਕਸਰ ਹੀ ਪੰਜਾਬ ਦੇ ਨਾਲ ਅਤੇ ਸ਼ਖਸੀਅਤਾਂ ਨਾਲ ਜੁੜੀਆਂ ਹੋਈਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਬਾਇਓਗ੍ਰਾਫੀ ਲੈ ਕੇ ਆਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ, ਕਿਰਪਾ ਕਰਕੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਦਬਾ ਦਿਓ ਤਾਂ ਕਿ ਆਉਣ ਵਾਲੀ ਅਪਡੇਟ ਤੁਹਾਨੂੰ ਜਲਦੀ ਹੀ ਮਿਲ ਸਕੇ। ਸਤੀਸ਼ ਕੋਲ ਜੀ ਦਾ ਜਨਮ ਉੱਨੀ ਸੌ ਅਠਤਾਲੀ ਨੂੰ ਕਸ਼ਮੀਰ ਦੀ ਆਬਾਦੀਆਂ ਦੇ ਵਿੱਚ ਹੋਇਆ। ਘਰ ਵਿੱਚ ਗਾਇਕੀ ਦਾ ਮਾਹੌਲ ਹੋਣ ਕਾਰਨ ਸਤੀਸ਼ ਕੋਲ ਨੂੰ ਅਦਾਕਾਰੀ ਦਾ ਗੁਣ ਘਰ ਤੋਂ ਹੀ ਪ੍ਰਾਪਤ ਹੋਇਆ ਅਤੇ ਉਹਨਾਂ ਨੂੰ ਐਕਟਿੰਗ ਦਾ ਬਹੁਤ ਜ਼ਿਆਦਾ ਜਿਹੜਾ ਸ਼ੌਂਕ ਸੀ, ਜਿਸ ਤੋਂ ਬਾਅਦ ਉਹਨਾਂ ਨੇ ਆਪਣੀ ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਪੂਨੇ ਫਿਲਮ ਇੰਸਟੀਚਿਊਟ ਦੇ ਅੰਦਰ ਦਾਖਲਾ ਲਿਆ ਅਤੇ ਉੱਥੇ ਫਿਲਮ ਦੀ ਜੋ ਬਰੀਕੀਆਂ ਸੀ ਉਹ ਸਿੱਖੀਆਂ ਅਤੇ ਸਿੱਖਦੇ ਹੀ ਸਮੇਂ ਦੌਰਾਨ ਉਹਨਾਂ ਨੂੰ ਹਿੰਦੀ ਪ੍ਰੋਡਿਊਸਰ ਉਸ ਸਮੇਂ ਦੇ ਰਾਮਾਨੰਦ ਸਾਗਰ ਨੇ ਉਹਨਾਂ ਦੀ ਐਕਟਿੰਗ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਨੂੰ ਆਪਣੇ ਨਾਲ ਬੰਬੇ ਲੈ ਗਏ ਅਤੇ ਡਾਇਰੈਕਟ ਉਹਨਾਂ ਨੂੰ ਆਪਣੀ ਫਿਲਮ ਦੇ ਵਿੱਚ ਮੇਨ ਰੋਲ ਦੇ ਦਿੱਤਾ ਅਤੇ ਜਿਸ ਤੋਂ ਬਾਅਦ ਉਹ ਫਿਲਮ ਕਾਫੀ ਜਿਹੜੀ ਸੀ ਉਹ ਹਿੱਟ ਹੋਈ ਅਤੇ ਸਤੀਸ਼ ਕੋਲ ਜੀ ਨੂੰ ਇਹਦੇ ਨਾਲ ਬਹੁਤ ਜ਼ਿਆਦਾ ਜਿਹੜਾ ਸੀਗਾ ਉਹ ਬਲ ਪ੍ਰਾਪਤ ਹੋਇਆ ਅਤੇ ਉਹਨਾਂ ਨੂੰ ਕੰਮ ਕਰਨ ਦਾ ਜਿਹੜਾ ਸੀਗਾ ਉਹ ਹੋਰ ਬਲ ਉੱਦਮ ਮਿਲਿਆ। ਜਿਸ ਤੋਂ ਬਾਅਦ ਉੱਨੀ ਸੌ ਪਝੱਤਰ ਦੇ ਵਿੱਚ ਉਹਨਾਂ ਦੀ ਆਈ ਪੰਜਾਬੀ ਫਿਲਮ ਮੋਰਨੀ ਨੇ ਉਹਨਾਂ ਨੂੰ ਰਾਤੋਂ ਰਾਤ ਹੀ ਪੰਜਾਬੀ ਸਰੋਤਿਆਂ ਦੇ ਦਿਲਾਂ ਵਿੱਚ ਸਟਾਰ ਬਣਾ ਦਿੱਤਾ ਅਤੇ ਉਹ ਪੰਜਾਬੀ ਇੰਡਸਟਰੀ ਵਿੱਚ ਰਾਜ ਕਰਨ ਲੱਗ ਪਏ। ਉਹਨਾਂ ਤੋਂ ਬਗੈਰ ਕਹਿੰਦੇ ਕੋਈ ਵੀ ਪੰਜਾਬੀ ਫਿਲਮ ਸੀ ਜਿਹੜੀ ਉਹ ਅਧੂਰੀ ਮੰਨੀ ਜਾਂਦੀ ਸੀ। ਪੰਜਾਬੀ ਫਿਲਮਾਂ ਦਾ ਉਹਨਾਂ ਨੂੰ ਅਮਿਤਾਭ ਬੱਚਨ ਵੀ ਕਿਹਾ ਜਾਂਦਾ ਸੀ। ਲੱਛੋ ਰਾਣੋ ਵਰਗੀਆਂ ਹਿੱਟ ਫਿਲਮਾਂ ਵੀ ਸਤੀਸ਼ ਕੋਲ ਜੀ ਨੇ ਦਿੱਤੀਆਂ। ਸਤੀਸ਼ ਕੋਲ ਜੀ ਨੇ ਆਪਣੀ ਜ਼ਿੰਦਗੀ ਵਿੱਚ ਤਿੰਨ ਸੌ ਤੋਂ ਵੱਧ ਫਿਲਮਾਂ 'ਚ ਕੰਮ ਕੀਤਾ ਅਤੇ ਬਹੁਤ ਜ਼ਿਆਦਾ ਜਿਹੜੀ ਦੌਲਤ ਸ਼ੋਹਰਤ ਕਮਾਈ ਸੀਗੀ। ਪਰ ਅੱਜ ਦੇ ਸਮੇਂ ਵਿੱਚ ਸਤੀਸ਼ ਕੋਲ ਜੀ ਦੇ ਜੋ ਹਾਲਾਤ ਸੀਗੇ ਉਹ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਸੀ ਅਤੇ ਉਹਨਾਂ ਦਾ ਪਰਿਵਾਰ ਵੀ ਉਹਨਾਂ ਨੂੰ ਜਿਹੜਾ ਛੱਡ ਕੇ ਜਾ ਚੁੱਕਾ ਸੀ। ਕੁਝ ਸਾਲ ਪਹਿਲਾਂ ਜਦੋਂ ਉਹ ਕੁਝ ਸਾਲ ਪਹਿਲਾਂ ਜਦੋਂ ਉਹ ਬੰਬੇ ਇੰਡਸਟਰੀ ਤੋਂ ਪੰਜਾਬ ਦੀ ਧਰਤੀ ਤੇ ਵਾਪਸ ਆਏ ਅਤੇ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਲ ਲੁਧਿਆਣੇ ਵਿੱਚ ਸ਼ਿਫਟਿੰਗ ਕੀਤੀ ਅਤੇ ਇੱਥੇ ਹੀ ਉਹਨਾਂ ਨੇ ਜਿਹੜਾ ਸੀਗਾ ਐਕਟਿੰਗ ਸਕੂਲ ਖੋਲ੍ਹਿਆ। ਐਕਟਿੰਗ ਸਕੂਲ ਖੋਲ੍ਹਣ ਦੇ ਬਾਅਦ ਉਹਨਾਂ ਨੂੰ ਜਿਹੜੀ ਜ਼ਿਆਦਾ ਸਕਸੈਸਫੁਲ ਨਹੀਂ ਮਿਲੀ ਅਤੇ ਜਿਹੜੀ ਉਹਨਾਂ ਦੀ ਜੀਵਨ ਦੀ ਜਮ੍ਹਾਂ ਪੂੰਜੀ ਸੀ, ਉਹ ਇਹਨਾਂ ਨੇ ਇਸ ਐਕਟਿੰਗ ਸਕੂਲ ਦੇ ਵਿੱਚ ਖਰਚ ਕਰ ਦਿੱਤੀ, ਜਿਸ ਕਰਕੇ ਇਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਅਤੇ ਇਹਨਾਂ ਦੀ ਪਤਨੀ ਦੇ ਨਾਲ ਇਹਨਾਂ ਦਾ ਤਲਾਕ ਹੋ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਦੀ ਪਤਨੀ ਇਹਨਾਂ ਦੇ ਬੱਚੇ ਨੂੰ ਲੈ ਕੇ ਆ ਕੈਨੇਡਾ ਚਲੀ ਗਈ ਸੀ, ਉਹ ਤੋਂ ਯੂ ਐਸ ਏ, ਅਤੇ ਇਹ ਉਸ ਤੋਂ ਬਾਅਦ ਕਾਫੀ ਜਿਹੜੇ ਪਰੇਸ਼ਾਨ ਹੋਏ ਅਤੇ ਇਹ ਇਕੱਲੇ ਰਹਿਣ ਕਰਕੇ ਟੁੱਟ ਗਏ ਅਤੇ ਇਹਨਾਂ ਦਾ ਜਿਹੜਾ ਕਰਜ਼ਾ ਸੀ ਉਹ ਵੀ ਦਿਨੋਂ ਦਿਨ ਚੜ੍ਹਦਾ ਗਿਆ, ਜਿਸ ਤੋਂ ਬਾਅਦ ਸਤੀਸ਼ ਕੋਲ ਜੀ ਨੂੰ ਆਪਣਾ ਘਰ ਵੇਚਣਾ ਪਿਆ ਅਤੇ ਉਸ ਤੋਂ ਬਾਅਦ ਸਤੀਸ਼ ਕੋਲ ਜੀ ਦਾ ਸਫ਼ਰ ਸੀਗਾ ਜਿਹੜਾ ਉਹ ਦੁੱਖਾਂ ਦਾ ਸ਼ੁਰੂ ਹੋਇਆ। ਸਤੀਸ਼ ਕੋਲ ਜੀ ਨੇ ਬੜੇ ਮਾੜੇ ਹਾਲਾਤ ਦੇਖੇ ਅਤੇ ਦਰ-ਬਦਰ ਦੀਆਂ ਜਿਹੜੀਆਂ ਸੀਗੀਆਂ ਉਹ ਠੋਕਰਾਂ ਵੀ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜ਼ਿੰਦਗੀ ਵਿੱਚ ਖਾਣ ਨੂੰ ਜਿਹੜੀਆਂ ਦੇਖੀਆਂ ਗਈਆਂ, ਅਤੇ ਜਿਸ ਤੋਂ ਬਾਅਦ ਕਾਫੀ ਐਨ ਜੀ ਓਜ਼ ਨੇ ਅਤੇ ਉਹਨਾਂ ਨੇ ਕਲਾਕਾਰਾਂ ਨੇ ਵੀ ਉਹਨਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ, ਪਰ ਸਤੀਸ਼ ਕੋਲ ਜੀ ਦਾ ਜਿਹੜਾ ਆਖਰੀ ਸਮਾਂ ਸੀ ਬਹੁਤ ਗੁਰਬਤ ਭਰਿਆ ਜੀ ਬੀਤਿਆ। ਉਹਨਾਂ ਦਾ ਹਸਪਤਾਲ ਦੇ ਵਿੱਚ ਫਰਸ਼ ਦੇ ਉੱਤੇ ਇੱਕ ਜਿਹੜਾ ਤਿਸਲਣ ਕਰਕੇ ਚੂਲਾ ਵੀ ਟੁੱਟ ਗਿਆ ਸੀ, ਜਿਸ ਤੋਂ ਬਾਅਦ ਸਤੀਸ਼ ਕੋਲ ਜੀ ਕਾਫੀ ਸਮਾਂ ਬੈੱਡ ਦੇ ਉੱਤੇ ਪਏ ਰਹੇ ਅਤੇ ਕਿਸੇ ਨੇ ਵੀ ਉਹਨਾਂ ਦੀ ਬਾਂਹ ਨਹੀਂ ਫੜੀ। ਅਤੇ ਸਤੀਸ਼ ਕੋਲ ਜੀ ਕਹਿੰਦੇ ਸੀਗੇ ਕਿ ਮੈਂ ਪਤਾ ਨਹੀਂ ਕਿਹੜੇ ਜਨਮ ਦਾ ਕਿਸ ਸਮੇਂ ਵਿੱਚ ਬੁਰਾ ਕੀਤਾ ਕਿ ਜੋ ਮੈਨੂੰ ਇੰਨੀ ਵਧੀਆ ਜ਼ਿੰਦਗੀ ਜਿਊਣ ਦੇ ਬਾਵਜੂਦ ਆਖਰੀ ਸਮਾਂ ਜਿਹੜਾ ਸੀ ਮਾੜਾ ਬਤੀਤ ਕਰਨਾ ਪਿਆ। ਸਤੀਸ਼ ਕੋਲ ਜੀ ਦਾ ਜਦੋਂ ਆਖਰੀ ਸਮਾਂ ਸੀ ਉਹ ਕਰੋਨਾ ਕਾਲ ਵਿੱਚ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਦੀ ਲੁਧਿਆਣਾ ਦੇ ਇੱਕ ਚੈਰੀਟੇਬਲ ਹੋਸਪਿਟਲ ਵਿੱਚ ਮੌਤ ਹੋ ਗਈ ਸੀ ਅਤੇ ਜਿਸ ਤੋਂ ਬਾਅਦ ਸਤੀਸ਼ ਕੋਲ ਜੀ ਦਾ ਸੰਸਕਾਰ ਵੀ ਉੱਥੇ ਕੀਤਾ ਗਿਆ। ਇਹ ਸਤੀਸ਼ ਕੋਲ ਜੀ ਦੇ ਜੀਵਨ ਦੇ ਉੱਤੇ ਕੁਝ ਗੱਲਬਾਤ ਸੀਗੀ। ਬਹੁਤ ਦੁੱਖ ਹੋਇਆ ਸਤੀਸ਼ ਕੋਲ ਜੀ ਦੀ ਜ਼ਿੰਦਗੀ ਦੇ ਬਾਰੇ ਗੱਲ ਸਾਂਝੀ ਕਰਕੇ, ਕਿਉਂਕਿ ਜਿਹੜੇ ਇਨਸਾਨ ਨੇ ਇੰਨੀ ਵਧੀਆ ਜ਼ਿੰਦਗੀ ਜੀ ਹੋਵੇ, ਉਹਦੇ ਲਈ ਜਦੋਂ ਇਹੋ ਜਿਹੇ ਆਖਰੀ ਸਮੇਂ ਹੁੰਦੇ ਆ, ਜਦੋਂ ਪਰਿਵਾਰ ਵੀ ਸਾਥ ਛੱਡ ਦਿੰਦਾ, ਤਾਂ ਉਹਦੇ ਲਈ ਜਿਉਂਦੇ ਜੀ ਹੀ ਮੌਤ ਹੋ ਜਾਂਦੀ ਹੈ। ਇਸ ਕਰਕੇ ਆਪਾਂ ਸਾਰਿਆਂ ਨੂੰ ਇੱਕ ਚੰਗੇ ਇਨਸਾਨ ਬਣਨਾ ਚਾਹੀਦਾ ਅਤੇ ਚੰਗੀ ਜ਼ਿੰਦਗੀ ਜਿਊਣ ਦਾ ਬਲ ਉੱਦਮ ਕਰਨਾ ਚਾਹੀਦਾ। ਜੇਕਰ ਤੁਹਾਨੂੰ ਸਤੀਸ਼ ਕੋਲ ਜੀ ਦੀ ਬਾਇਓਗ੍ਰਾਫੀ ਚੰਗੀ ਲੱਗੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਪੰਜਾਬੀ ਫਿਲਮਾਂ ਅਤੇ ਪੰਜਾਬ ਨਾਲ ਜੁੜੀਆਂ ਜਿਹੜੀਆਂ ਕਹਾਣੀਆਂ, ਸਟੋਰੀਆਂ ਤੁਹਾਡੇ ਨਾਲ ਜਿਹੜੀਆਂ ਨੇ ਉਹ ਸ਼ੇਅਰ ਕਰਾਂਗੇ। ਦਿਓ ਇਜਾਜ਼ਤ, ਧੰਨਵਾਦ, thank you.